ਅਸੀਂ ਕਹਿੰਦੇ ਹਾਂ ਫਲਾਣਾ ਬੰਦਾ ਬੜਾ ਆਲਸੀ ਹੈ। ਆਲਸ ਦੇ ਅਰਥ ਦੋ ਦੋ ਹੈ। ਇੱਕ ਉਹ ਹੈ ਜਿਹੜਾ ਡੱਕਾ ਤੋੜ ਕੇ ਦੂਹਰਾ ਨਹੀਂ ਕਰਦਾ, ਜਿਹਨੂੰ ਤੁਸੀਂ ਆਂਡਾ ਦਓਗੇ ਕਹੂਗਾ ਛਿੱਲ ਕੇ ਕਿਉਂ ਨਹੀਂ ਦਿੱਤਾ। ਉਹ ਇਹ ਕਹੂ, ਉਹ ਛਿੱਲਣ ਜੋਗਾ ਵੀ ਨਹੀਂ। ਉਹਨੇ ਕਹਿਣਾ ਅੰਡਾ ਤੇ ਦੇ ਛਿੱਲ ਕੇ ਤੇ ਦਿਓ, ਨਮਕ ਤੇ ਲਾ ਕੇ ਦਿਓ। ਉਹ ਇਹੋ ਜਿਹਾ ਹੋਣਾ, ਇਹੋ ਜਿਹਾ ਬੰਦਾ ਹੋਊ। ਪਰ ਜਿਹੜਾ ਹੁਣ ਆਂਡਾ ਹੀ ਨਾ ਮੰਗਣ ਲੱਗ ਜਾਓ ਕਿਤੇ ਯਾਰ, ਸਭ ਮੇਰੀ ਅਰਥ ਉਲਟ ਚਪੇਟ ਕਰ ਮੈਂ ਗੱਲ ਕੀਤੀ ਹੈ ਕਿਤੇ ਕਈਆਂ ਦੀਆਂ ਰਾਲਾਂ ਡਿੱਗ ਜਾਣ, ਅੱਛਾ ਮਤਲਬ ਆਂਡਾ ਵੀ ਮਿਲ ਜਾਂਦਾ ਹੁੰਦਾ। ਸੱਚੀ ਹੈਗੇ ਸਾਡੇ ਬੰਦੇ, ਮਿੰਟ ਲਾਉਂਦੇ ਆ। ਹੁਣ ਸੁਣੋ ਗੱਲ, ਉਹ ਤੇ ਚਲੋ ਮੈਂ ਤੇ ਤੁਹਾਨੂੰ ਕਹਿੰਦਾ ਵੀ ਤੁਹਾਡੀ ਆਪਣੀ ਮਰਜ਼ੀ ਹੈ। ਸੁਣੋ, ਜਦੋਂ ਨਾ ਜਿਹੜੇ ਬੰਦੇ ਆਲਸੀ ਹੈ, ਆਲਸੀ ਜਿਹੜੇ ਬੰਦੇ ਐ, ਉਹ ਇਹ ਸੋਚਦੇ ਐ ਵੀ ਜਿਹੜਾ ਬੰਦਾ ਕੰਮ ਨਹੀਂ ਕਰਦਾ, ਨਿਕੰਮਾ ਹੈ ਜਿਹੜਾ ਬੰਦਾ, ਇਹ ਆਲਸੀ ਹੈ। ਨਹੀਂ, ਆਲਸੀ ਦੇ ਇੱਕ ਹੋਰ ਵੀ ਅਰਥ ਹੈ। ਜਿਹੜਾ ਬੰਦਾ ਇਦੂੰ ਵੀ ਵਧੀਆ ਕਰ ਸਕਦਾ ਸੀ, ਇਹਨੇ ਨਹੀਂ ਕੀਤਾ, ਇਹ ਵੀ ਆਲਸੀ ਹੈ। ਸਮਝਿਓ ਗੱਲ। ਮੈਂ ਇਹ ਤਾਂ ਕੱਲ੍ਹ ਮੈਂ ਦੀਵਾਨ ਕਿਹਾ ਵੀ ਤਿੰਨ ਕਰਨੇ ਨੇ ਹਫ਼ਤੇ ਦੇ ਵਿੱਚ, ਅਸੀਂ ਤਿੰਨ ਦੀਵਾਨ ਲਾਉਣੇ ਨੇ। ਮੇਰੇ ਦਿਮਾਗ 'ਚ ਇਹ ਗੱਲ ਸੱਚੀ ਘਰ ਕਰ ਗਈ ਵੀ ਅਸੀਂ ਦੋ ਦੀਵਾਨ, ਮੈਂ ਹਫ਼ਤੇ ਦੇ ਦੋ ਦੀਵਾਨ ਕਰਤੇ ਵੀ ਮੈਂ ਇਹਨਾਂ ਸ਼ਨੀ ਐਤਵਾਰ ਹੀ ਬਹੁਤ ਹੈ। ਹੁਣ ਆਪਣੇ ਵਾਲੇ ਬੰਦਿਆਂ ਨੂੰ ਪੁੱਛ ਲਓ ਦੀਵਾਨ ਨਹੀਂ, ਦੀਵਾਨ ਤੇ ਦੋ ਹੀ ਬਹੁਤ ਹੈ, ਜਿਹਨੇ ਮੰਨਣਾ ਨੇ ਦੋ ਨਾਲ ਵੀ ਮੰਨ ਲੈਣਾ, ਜਿਹਨੇ ਨਹੀਂ ਮੰਨਣਾ ਨੇ ਮੰਨਣਾ ਹੀ ਨਹੀਂ। ਮੇਰੇ ਵਰਗਾ ਹੋਰ ਕਹਿੰਦਾ ਅੱਛਾ ਚਲੋ ਰਹਿਣ ਹੀ ਦਿਓ, ਦੋ ਹੀ ਬਹੁਤ, ਹਫ਼ਤੇ 'ਚ ਦੋ ਹੀ ਕਰ ਲਿਆ ਕਰਾਂਗੇ। ਮੈਂ ਇੱਦਾਂ ਕਹਿ ਸਕਦਾ। ਪਰ ਜਦੋਂ ਮੈਂ ਆਹ ਗੱਲ ਸਮਝਦਾ ਨਾ, ਨੋਟ ਕਰਿਓ, ਜੇ ਅਸੀਂ ਤਿੰਨ ਕਰ ਸਕਦੇ ਹਾਂ ਤੇ ਅਸੀਂ ਕਰਦੇ ਨਹੀਂ ਤੇ ਅਸੀਂ ਆਲਸੀ ਹਾਂ। ਮਤਲਬ ਜਿਹੜਾ ਕੰਮ ਵੀ ਤੁਸੀਂ ਕਰ ਰਹੇ ਹੋ, ਤੁਸੀਂ ਫੇਸਬੁੱਕ ਚਲਾਉਂਦੇ ਆ, ਤੁਸੀਂ ਹੋਰ ਕੁਝ ਕੰਮ ਕਰਦੇ ਆ, ਤੁਸੀਂ ਲਿਖ ਸਕਦੇ ਆ, ਪਰ ਤੁਸੀਂ ਹਫ਼ਤੇ 'ਚ ਇੱਕ ਲਿਖਦੇ ਆ ਨਾ ਪੋਸਟ, ਤੇ ਇਹਦਾ ਮਤਲਬ ਤੂੰ ਆਲਸੀ ਹੈ, ਤੂੰ ਲਿਖ ਸੱਤ ਸਕਦਾ, ਤੂੰ ਇੱਕ ਲਿਖਦਾ, ਤੂੰ ਆਲਸੀ ਹੈ, ਤੈਨੂੰ ਵੀ ਆਲਸੀਆਂ 'ਚ ਗਿਣਿਆ ਜਾਊਗਾ। ਜਿਹੜਾ ਕੰਮ ਵਧੀਆ ਕਰ ਸਕਦਾ ਸੀ, ਜਿੰਨਾ ਇਹਨੇ ਕੀਤਾ ਏਦੂ ਇਹ ਵਧੀਆ ਕਰ ਸਕਦਾ ਹੈ, ਪਰ ਇਹ ਇੰਨੇ ਕੁ ਨਾਲ ਹੀ ਸਾਰੀ ਜਾਂਦਾ ਵੀ ਚੱਲ ਸਰੀ ਹੋਈ ਜਾਂਦਾ ਹੈ, ਕਿਹੜੀ ਗੱਲ ਹੈ, ਇਹਦਾ ਮਤਲਬ ਇਹ ਵੀ ਆਲਸੀ ਹੈ। ਏਦੂ ਵੀ ਵਧੀਆ ਇਹ ਕਰ ਸਕਦਾ ਸੀ, ਪਰ ਇਹਨੇ ਇਹ ਕਹਿ ਕੇ ਛੱਡਤਾ ਵੀ ਛੱਡ ਪਰੇ, ਸਰਦਾ ਹੀ ਹੈ, ਚੱਲੀ ਜਾਂਦਾ, ਇੰਨਾ ਹੀ ਬਹੁਤ ਹੈ ਬਸ। ਇਹ ਕਰ ਸਕਦਾ ਏਦੂ ਵੀ ਵਧੀਆ। ਜਿਹੜਾ ਕੰਮ ਤੁਸੀਂ ਜ਼ਿਆਦਾ ਵਧੀਆ ਕਰ ਸਕਦੇ ਹੋ ਪਰ ਕਰ ਨਹੀਂ ਰਹੇ, ਤਾਂ ਵੀ ਆਲਸੀ। ਉਦੋਂ ਵੀ ਵਧੀਆ ਕਰੋ, ਹੋਰ ਵਧੀਆ ਕਰੋ, ਜਿੰਨਾ ਤੁਸੀਂ ਲਿਸ਼ਕਾ ਸਕਦੇ ਹੋ, ਪਾਲਿਸ਼ ਕਰ ਸਕਦੇ ਹੋ, ਉਹਨੂੰ ਕਰੋ।